ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਜਿਹੜੀਆਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਇੱਕ ਦੋਸਤੋ ਤੁਹਾਨੂੰ ਆਪਾਂ ਝੋਟੀ ਵਿਖਾਵਾਂਗੇ ਤੇ ਇੱਕ ਦੋਸਤੋ ਜਿਹੜੀ ਵੈੜ ਹੈਗੀ ਆ ਵੀਰ ਹੋਣਾ ਦੇ ਕੋਲ। ਪਹਿਲਾਂ ਵੀ ਆਪਾਂ ਇਸ ਘਰ ਦੀਆਂ ਦੋਸਤੋ ਜਿਹੜੀਆਂ ਵੀਡੀਓ 3 ਤੋਂ 4 ਅਪਲੋਡ ਕਰ ਚੁੱਕੇ ਹਾਂ ਆਪਣੇ ਚੈਨਲ ਤੇ। ਸੋ ਇਸ ਵਾਰ ਵੀਰ ਫਿਰ ਦੋ ਜਿਹੜੇ ਐਨੀਮਲ ਆ ਸੇਲ ਵਾਸਤੇ ਲੈ ਕੇ ਆਏ ਨੇ। ਪਸ਼ੂ ਦੋਸਤੋ ਉਹੀ ਲੈ ਕੇ ਆਉਣਾ ਵੀ ਜੇਕਰ ਕੋਈ ਸਾਫ ਸੁਥਰਾ ਤੇ ਸੁਚੱਜਾ ਹੈਗਾ। ਸੋ ਜਿਹੜਾ ਪਿੰਡ ਹੈਗਾ ਦੋਸਤੋ ਮੈਂ ਦੱਸ ਦਿੰਦਾ, ਪਿੰਡ ਜੋੜ ਸਿੰਘ ਵਾਲਾ ਹੈਗਾ ਦੋਸਤੋ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਇਸ ਨੂੰ ਤਰਨ ਤਾਰਨ ਲੱਗਦਾ। ਵੀਰ ਦਾ ਨਾਮ ਜਿਹੜਾ ਹਰਵੇਲ ਸਿੰਘ ਜੀ ਹੈਗੇ ਹਨ। ਡੇਅਰੀ ਫਾਰਮ ਦੇ ਨਾਲ ਨਾਲ ਦੋਸਤੋ ਵੀਰ ਦਾ ਵਪਾਰ ਦਾ ਕੰਮ ਵੀ ਆ, ਜਿੱਦਾਂ ਪਹਿਲਾਂ ਵੀ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਵੀਰ ਬਾਰੇ ਦੱਸਿਆ। ਚੱਲਦੇ ਹਾਂ ਵੀਰ ਹੁਣਾਂ ਦੇ ਕੋਲ, ਪੁੱਛ ਲੈਂਦੇ ਹਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ, ਕੀ ਸਮਾਚਾਰ ਆ ਜੀ। ਸੋ ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਜੀ ਸਤਿ ਸ਼੍ਰੀ ਅਕਾਲ। ਤੁਹਾਡਾ ਇੱਥੇ ਆਉਣ ਤੇ ਤਹਿ ਦਿਲੋਂ ਧੰਨਵਾਦ। ਜਿੰਨੇ ਵੀ ਸਬਸਕ੍ਰਾਈਬਰ ਚੈਨਲ ਨੂੰ ਦੇਖ ਰਹੇ, ਵੀਡੀਓ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਠੀਕ ਆ। ਸੋ ਹਰਵੇਲ ਵੀਰ ਜੀ, ਇਸ ਵਾਰ ਆਪਾਂ ਕਿਹੜੇ ਕਿਹੜੇ ਜਾਨਵਰ ਲੈ ਕੇ ਆਏ ਤੇ ਕੀ?
ਆਪਣੇ ਕੋਲ ਇੱਕ ਮੱਝ ਆ ਨੀਲੀ ਰਾਵੀ ਦੀ ਬਾਈ ਜੀ, ਤਾਂ ਇੱਕ HF ਗਾਂ ਵਾ।
ਜੀ। ਠੀਕ ਹੈ ਜੀ।
ਹਾਂਜੀ।
ਸੋ ਵੀਰ ਜੀ, ਜੇਕਰ ਆਪਾਂ ਇਸ ਮੱਝ ਦੀ ਗੱਲ ਕਰ ਲਈਏ ਤੇ ਕਿੰਨਵਾਂ ਸੂਆ ਅੱਗੇ ਸੂਈ ਹੈ ਜੀ ਹੁਣ?
ਇਹ ਸੈਕਿੰਡ ਟਾਈਮ ਆ ਜੀ।
ਠੀਕ ਹੈ, ਸੈਕਿੰਡ ਟਾਈਮਰ ਆ।
ਹਾਂਜੀ।
ਠੀਕ ਹੈ ਵੀਰ ਜੀ। ਤੇ ਕੀ ਰਿਕਾਰਡ ਆ ਥੱਲੇ ਦੁੱਧ ਮਿਲਕ ਇਸ ਟਾਈਮ ਬਿਲਕੁਲ ਜਿਹੜਾ ਰੈਡੀ ਕੀ ਆ?
ਇਸ ਟਾਈਮ ਵੀਰ ਜੀ ਆਪਾਂ 12 ਤੋਂ 13.5 ਵੀ ਮੰਨ ਸਕਦੇ ਹਾਂ, ਜਿਹੜਾ ਹੈਗਾ ਪੱਕਾ 12 ਤਾਂ ਹੈਗਾ ਹੀ ਹੈ, 13.5 ਤੱਕ ਮਤਲਬ ਦੀ ਕਪੈਸਿਟੀ ਇਸ ਟਾਈਮ ਚੱਲ ਰਹੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ
ਆਪਾਂ ਕੋਈ 1.5 kg ਘੱਟ ਹੀ ਦੱਸ ਰਹੇ ਹਾਂ।
ਠੀਕ ਹੈ ਜੀ। ਸੋ ਸੂਆ ਵੀਰ ਜੀ ਕਿੰਨਵਾਂ ਹੋਵੇਗਾ?
ਇਹ ਦੂਸਰੀ ਵਾਰ ਸੂਈ ਹੈ ਜੀ।
ਦੂਸਰੀ ਵਾਰ ਸੂਈ ਆ।
ਹਾਂਜੀ।
ਤੇ ਮਗਰ ਇਹਦੇ ਬੱਚਾ ਕਾਫ ਕਿਹੜਾ ਆ ਗਿਆ ਜੀ?
ਫੀਮੇਲ ਕਾਫ ਆ ਜੀ।
ਠੀਕ ਆ।
ਹਾਂਜੀ।
ਸੋ ਕਿਸਾਨ ਵੀਰੋ, ਫੀਮੇਲ ਕਾਫ ਆ, ਮਗਰ ਕੱਟੀ ਆ, ਤੇ ਉਹ ਵੀ ਤੁਹਾਨੂੰ ਆਪਾਂ ਵੀਡੀਓ 'ਚ ਜ਼ਰੂਰ ਦਿਖਾਵਾਂਗੇ। ਫਿਲਹਾਲ ਜਿਹੜੀ ਦੋਸਤੋ ਜਿਹੜੀ ਮੱਝ ਆ, ਤੁਸੀਂ ਜ਼ਰੂਰ ਝਾਤੀ ਮਾਰ ਸਕਦੇ ਹੋ, ਸਾਰੇ ਬੰਨਿਓ ਦੋਸਤੋ ਪੂਰੀ ਆ। ਥਣ ਲੇਵਾ ਦੋਸਤੋ ਬਹੁਤ ਸੋਹਣਾ ਘੜ ਕੇ ਲੱਗਾ ਹੋਇਆ, ਬਾਕੀ ਤੁਸੀਂ ਝਾਤ ਮਾਰ ਸਕਦੇ ਹੋ ਕੈਮਰੇ ਦੇ ਵਿੱਚ, ਬਿਲਕੁਲ ਤੁਹਾਨੂੰ ਜਿਹੜਾ ਨਜ਼ਰ ਆ ਰਿਹਾ ਹੋਵੇਗਾ। ਬਿਲਕੁਲ ਸੁਚੱਜੀ ਦੋਸਤੋ, ਬਿਲਕੁਲ ਐਨ ਜਿਹੜਾ ਲੇਵਾ ਨਾ ਦੋਸਤੋ ਵੀ ਚੌਂ ਗੁੱਠਾਂ ਦੇ ਥਣ ਆ ਦੋਸਤੋ, ਬਿਲਕੁਲ ਵੇਖ ਸਕਦੇ ਹੋ ਤੁਸੀਂ ਜਿਵੇਂ ਨਾ ਗੱਡੇ ਪਏ ਆ ਤੇ ਜਿਹੜਾ ਲੇਵਾ ਘੜ ਕੇ ਲੱਗਾ। ਮੇਰਾ ਕਹਿਣ ਤੋਂ ਭਾਵ ਦੋਸਤੋ ਇਹੋ ਹੀ ਆ ਵੀ ਜਦੋਂ ਆਏ ਤੁਸੀਂ ਬਹੁਤ ਖੁਸ਼ ਹੋਵੋਗੇ ਮੱਝ ਵੇਖ ਕੇ। ਬਾਕੀ ਜਿਹੜਾ ਕੱਦ ਆ ਦੋਸਤੋ, ਕੱਦ ਜਿਹੜਾ ਬਾਹਲਾ ਵੱਡਾ ਨਹੀਂ ਮੈਂ ਕਹੂੰਗਾ, ਕਿਉਂਕਿ ਨੀਲੀ ਰਾਵੀ ਦੇ ਵਿੱਚ ਦੋਸਤੋ ਅਕਸਰ ਜਿਹੜੀ ਹਾਈਟ ਆ ਮੀਡੀਅਮ ਦਰਮਿਆਨੀ ਹਾਈਟ ਹੀ ਚੱਲਦੀ ਆ। ਸੋ ਜਿਹੜੇ ਨਿਸ਼ਾਨ ਨੇ ਉਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਕਲੋਜ਼ ਜ਼ਰੂਰ ਵਿਖਾ ਦਿੰਨੇ ਆ। ਮਗਰਲੇ ਪੈਰ ਜਿਹੜੇ ਦੋਸਤੋ ਉਹ ਤੁਸੀਂ ਮਾਰ ਸਕਦੇ ਹੋ ਝਾਤ, ਤੇ ਅਗਲਿਆਂ ਦੇ ਵੀ ਜਿਹੜਾ ਦੋਸਤੋ ਤੁਸੀਂ ਵੇਖ ਸਕਦੇ ਹੋ ਜਵਾਬ ਬਿਲਕੁਲ ਵਾਈਟ ਆ ਦੋਸਤੋ। ਇੱਕ ਪਰਲੇ ਸਾਈਡ ਤੇ ਦੋਸਤੋ ਜਿਹੜਾ ਗਿੱਟੇ ਤੋਂ ਬਿਲਕੁਲ ਨਿਚਲਾ ਹਿੱਸਾ ਪੈਰ ਦਾ ਨਹੁੰ ਆ ਦੋਸਤੋ, ਉਹ ਤੁਸੀਂ ਵੇਖ ਸਕਦੇ ਹੋ। ਇਸ ਕਰਕੇ ਦੋਸਤੋ ਜਿਹੜੇ ਨਿਸ਼ਾਨ ਵਾਈਜ਼ ਵੇਖੀਏ ਤੇ ਪ੍ਰੋਪਰ ਤੁਹਾਨੂੰ ਚਾਰਾਂ ਪੈਰਾਂ ਤੇ ਮਿਲ ਜਾਣਗੇ। ਪੂਛ ਦੋਸਤੋ ਜਿਹੜੀ ਵੇਖ ਸਕਦੇ ਥੋੜੀ ਸ਼ਾਰਟ ਟੇਲ ਆ। ਬਾਕੀ ਜਿਹੜਾ ਅਡਰ ਦੀ ਕੁਆਲਿਟੀ ਆ ਉਹ ਬਹੁਤ ਵਧੀਆ ਦੋਸਤੋ, ਖੂਬ ਅਡਰ ਦੀ ਕੁਆਲਿਟੀ ਹੈਗੀ ਆ ਤੇ ਲੈਂਥ ਬਹੁਤ ਵਧੀਆ ਹੈਗੀ ਆ, ਲੰਬਾਈ ਵੇਲ ਦੀ ਤੁਸੀਂ ਵੇਖ ਸਕਦੇ ਹੋ।
ਲੈਂਥ ਬਹੁਤ ਹੈ।
ਮੱਝ ਜਿਹੜੀ ਵੇਲ ਦੀ ਬਹੁਤ ਪ੍ਰੋਪਰ ਸੋਹਣੀ ਆ।
ਸਿੰਗ ਸੁੰਗ ਦੀ ਬਣਤਰ ਤੁਹਾਨੂੰ ਵਿਖਾਉਣੇ ਆਪਾਂ ਕੋਲੋਂ ਤੋਂ ਵੀ ਸਿੰਗ ਵੀ ਵੇਖ ਸਕਦੇ ਹੋ, ਬਿਲਕੁਲ ਕੁੰਡਾ ਚੂਰ ਜਿਹੜਾ ਸਿੰਗ ਹੈਗਾ ਵੀ ਜ਼ਿਆਦਾ ਖੁੱਲ੍ਹਾ ਵੀ ਨਹੀਂ ਕਵਾਂਗੇ ਤੇ ਬਾਹਲਾ ਕੁੰਡਾ ਵੀ ਨਹੀਂ ਹੈਗਾ ਗਾ। ਮੱਝ ਦੇ ਹਿਸਾਬ ਦੇ ਬਾਡੀ ਵਜਨ ਦੇ ਹਿਸਾਬ ਨਾਲ ਤੇ ਇਹ ਕੱਦ ਕਾਠੀ ਦੇ ਹਿਸਾਬ ਨਾਲ ਬਹੁਤ ਫੱਬ ਦੇ ਵਿੱਚ ਹੈਗਾ। ਅੱਖ ਜਿਹੜੀ ਦੋਸਤੋ ਉਹ ਵੀ ਬਿੱਲੀ ਆ। ਇੱਕ ਪਾਸੇ ਦੋਸਤੋ ਜਿਹੜੀ ਬੱਗੀ ਮੁੱਛ ਵੇਖ ਸਕਦੇ ਹੋ ਤੁਸੀਂ, ਇੱਕ ਸਾਈਡ ਤੋਂ ਚੀਰ ਆਉਂਦਾ, ਹਾਫ 'ਚ ਆ ਕੇ ਜਿਹੜਾ ਚੀਰ ਟੁੱਟਦਾ। ਇੱਕ ਦੋਸਤੋ ਖਾਸੀਅਤ ਹੈ ਜਿਹੜੀ ਮੱਝ ਦੀ ਵੀ ਬਿਲਕੁਲ 10 ਦਿਨ ਦਾ ਜਿਹੜਾ ਦੋਸਤੋ ਟਾਈਮ ਹੋ ਗਿਆ ਸੂਈ ਨੂੰ ਤੇ 13 ਲੀਟਰ ਜਿਹੜਾ ਵੀਰ ਹੋਣਾਂ ਦੇ ਵੱਲੋਂ ਕਿਹਾ ਗਿਆ ਵੀ ਦੁੱਧ ਰੈਡੀ ਹੈਗਾ।
ਜਿਸ ਦੇ ਹਿਸਾਬ ਨਾਲ 10 ਦਿਨ ਦਾ ਦੁੱਧ, ਮਤਲਬ 10 ਦਿਨ ਦੀ ਸੂਈ ਦਾ 13 ਲੀਟਰ ਦੁੱਧ ਤਿਆਰ ਹੈ, ਤਾਂ ਐਵਰੇਜ 16 ਲੀਟਰ ਤੱਕ, 16.5 ਤੱਕ ਆਰਾਮ ਨਾਲ ਇਹਨੂੰ ਚੱਲਣਾ ਚਾਹੀਦਾ 21-22 ਦਿਨ ਤੇ ਜਾ ਕੇ।
ਠੀਕ ਹੈ ਵੀਰ ਜੀ, ਠੀਕ ਆ। ਸੋ ਬਾਕੀ ਵੀਰ ਜੀ ਜੈਨੂਅਨ ਵੀ ਆਪਾਂ ਗੱਲ ਕਰੀਏ ਤੇ ਬਾਕੀ ਪਸ਼ੂ ਤੇ ਡਿਪੈਂਡ ਆ ਵੀ ਜੈਨੂਅਨ ਗੱਲ ਕਰੀਏ ਤੇ 14 ਲੀਟਰ ਵੀ ਚਵਾ ਦੇ ਬਹੁਤ ਵਧੀਆ ਗੱਲ ਆ।
ਬਾਕੀ ਇਹ ਬਹੁਤ ਵਧੀਆ ਜੀ, 14 ਲੀਟਰ ਤਾਂ ਆਰਾਮ ਨਾਲ ਚੱਲ ਹੀ ਰਹੀ ਸਮਝ ਲਓ ਤੁਸੀਂ।
ਹਾਂਜੀ,
12 ਦਾ 12.5 ਦਾ ਇਸ ਟਾਈਮ ਠੰਡਾ ਦੁੱਧ ਹੈਗਾ, ਮੰਨ ਲਾ ਜਿਹੜਾ ਵਿਖਾ ਲਾ ਭਾਵੇਂ 14 ਦਾ ਵੀ ਹੋ ਜੇ।
ਠੀਕ ਆ। ਹਾਂਜੀ ਹਾਂਜੀ। ਬਾਕੀ ਕਿਸਾਨ ਵੀਰੋ ਵਿਖਾਲਾ ਵੀਰ ਵੱਲੋਂ ਕਿਹਾ ਗਿਆ ਵੀ ਭਾਵੇਂ 16-17 ਲੀਟਰ ਦਾ, ਬਾਕੀ ਜਿਹੜਾ ਹੁਣ ਮੌਕੇ ਦਾ 13 ਲੀਟਰ ਤਿਆਰ ਆ। ਇਸੇ ਵੀਡੀਓ ਦੇ ਵਿੱਚ ਦੋਸਤੋ ਆਪਾਂ ਤੁਹਾਨੂੰ ਰਿਕਾਰਡਿੰਗ ਦੇ ਵਿੱਚ ਆਪਾਂ ਮਿਲਕ ਦੀ ਚੁਆਈ ਜਿਹੜਾ ਸ਼ਾਮ ਦਾ ਟਾਈਮ ਹੋ ਚੁੱਕਿਆ 6 ਵਜੇ ਦਾ।
ਬਿਲਕੁਲ ਟਾਈਮ ਟੂ ਟਾਈਮ ਚਵਾਈ। ਜਿਸ ਵੀ ਵੀਰ ਨੇ ਆਉਣਾ ਹੋਵੇਗਾ।
ਹਾਂਜੀ, ਬਾਕੀ ਸਵੇਰੇ ਵੀਰ ਜੀ ਕਦੋਂ ਚੁਆਈ ਕੀਤੀ ਸੀ ਇਹਦੀ?
ਸਵੇਰੇ ਦੀ 6 ਵਜੇ ਦੀ ਚਵਾਈ ਸੀਗੀ, ਹੁਣ ਵੀ ਕਰੀਬ 6 ਵਜੇ ਦਾ ਟਾਈਮ ਹੋ ਗਿਆ ਚਵਾਈ ਦਾ।
ਠੀਕ ਹੈ ਜੀ,
ਤਾਂ ਬਾਕੀ 2 ਟਾਈਮ 3 ਟਾਈਮ ਜਿਸ ਟਾਈਮ ਕਿਸੇ ਨੇ ਮਿਲਕਿੰਗ ਕਰਨੀ ਆ ਕੇ ਕਰ ਸਕਦਾ, ਤਾਂ ਬਿਲਕੁਲ ਗਾਰੰਟੀ ਨਾਲ ਆਪਾਂ ਜੋ ਗੱਲ ਕਵਾਂਗੇ ਉਹੀ ਹੋਊਗੀ।
ਠੀਕ ਹੈ ਜੀ, ਠੀਕ ਆ। ਸੋ ਵੀਰ ਜੀ ਮੇਰੇ ਸਾਰੇ ਵੀਰਾਂ ਨੂੰ ਇੱਕ ਬੇਨਤੀ ਆ ਵੀ ਜਿਹੜੀ ਚੁਆਈ ਆ ਤੁਸੀਂ ਮੌਕੇ ਦੀ ਤਸੱਲੀ ਆਪਣੀ ਖੁਦ ਕਰਨੀ। ਵੀਰ ਨੇ ਵੀ ਵਾਰ-ਵਾਰ ਕਹਿ ਦਿੱਤਾ ਵੀ ਜਿਹੜੀ ਚੁਆਈ 2 ਡੰਗ ਦੀ, 3 ਡੰਗ ਦੀ, 4 ਟਾਈਮ ਦੀ ਚੁਆਈ ਤੁਸੀਂ ਆਪਣੇ ਹੱਥੀਂ ਜ਼ਰੂਰ ਕਰਨੀ ਮੇਰਾ ਵੀਰ। ਬਾਕੀ ਜਿਹੜੀਆਂ ਵਿੱਥਾਂ ਵਿਰਲਾਂ ਨੇ ਉਹ ਵੀ ਤੁਸੀਂ ਵੇਖ ਸਕਦੇ ਹੋ ਦੋਸਤੋ ਵੀ ਸਾਰੇ ਬੰਨੇ ਜਿਹੜੀ ਮੱਝ ਪੂਰੀ ਆ ਦੋਸਤੋ, ਕਿਸੇ ਪਾਸੇ ਵੀ ਖੁੰਝੀ ਨਹੀਂ ਗੀ, ਥਣ ਲੇਵਾ ਬਿਲਕੁਲ ਐਨ ਪੱਧਰ ਹੈਗਾ।
ਬਾਕੀ ਚਵਾ ਬਹੁਤ ਵੱਧ ਘੱਟ ਕਿਸੇ ਪਾਸੇ ਨਹੀਂ ਨਿਕਲ।
ਤੇ ਵੀਰ ਹਰਵੇਲ ਜੀ ਨੂੰ ਤੋਰ ਲਈਏ ਇੱਕ ਵਾਰੀ। ਬਾਕੀ ਖਿਲਾਰ ਲਈਏ 2 ਮਿੰਟ ਵੀਰ ਜੀ, ਹਰਵੇਲ ਜੀ 2 ਮਿੰਟ ਖਿਲਾਰ ਲਿਓ। ਬਾਕੀ ਕਿਸਾਨ ਵੀਰੋ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ ਜਿਹੜੀ ਥਣ ਲੇਵੇ ਦੀ ਬਹੁਤ ਸਾਫ਼ ਸੁਥਰੀ ਹੈਗੀ ਆ। ਸੀਲ ਸਲੱਗ ਵੀ ਪੂਰੀ ਆ, ਵੀਰ ਵੱਲੋਂ ਵੀ ਕਿਹਾ ਗਿਆ ਸੀ ਵੀ ਸੀਲ ਸਲੱਗ ਵੀ ਪੂਰੀ ਆ, ਕੋਈ ਮੇਰਾ ਵੀਰ ਭੈਣ ਜਾਂ ਬੱਚਾ ਕੋਈ ਵੀ ਆਰਾਮ ਨਾਲ ਇਸ ਦੀ ਚੁਆਈ ਕਰ ਸਕਦਾ। ਮੋੜ ਲਈਏ ਜੀ, ਘੁਮਾ ਲਈਏ।
ਠੀਕ ਆ ਹਰਵੇਲ ਵੀਰ ਜੀ, ਬਾਕੀ ਮੁੱਲ ਕੀ ਰੱਖਿਆ, ਰੇਟ ਕੀ ਕਰਦੇ ਆ?
ਮੁੱਲ ਇਹਦਾ ਆਪਾਂ 83,000 ਰੁਪਇਆ ਰੇਟ ਕਰਦੇ ਆ, ਬਾਕੀ ਮਾਨਤਾਨ ਕੀਤਾ ਜਾਊਗਾ ਜੀ।
ਠੀਕ ਹੈ ਜੀ, 83,000 ਦੇ ਵਿੱਚੋਂ। ਠੀਕ ਆ।
ਮਾਨਤਾਨ ਕੀਤਾ ਜਾਊਗਾ ਜੀ।
ਸੋ ਕਿਸਾਨ ਵੀਰੋ, 83,000 ਦੇ ਵਿੱਚੋਂ ਮਾਨਤਾਨ ਵੀਰ ਵੱਲੋਂ ਖੁੱਲ੍ਹ ਕੇ ਕੀਤਾ ਜਾਵੇਗਾ। ਜਿਸ ਨੂੰ ਵੀ ਪਸੰਦ ਹੋਵੇ ਦੋਸਤੋ, ਤੁਸੀਂ ਫੋਨ ਕਰ ਸਕਦੇ ਹੋ। ਹਰਵੇਲ ਵੀਰ ਜੀ, ਕੰਟੈਕਟ ਨੰਬਰ ਵੀ ਬੋਲ ਕੇ ਜ਼ਰੂਰ ਦੱਸ ਦਈਏ।
99063 82025, 9906382025।
ਠੀਕ ਹੈ ਵੀਰ ਜੀ। ਇੱਕ ਠੀਕ ਹੈ ਜੀ, ਫੀਮੇਲ ਕਾਫ ਆਪਾਂ ਦਿਖਾ ਦਾਂਗੇ, ਜਦੋਂ ਆਪਾਂ ਚੁਆਈ ਕਰਨੀ ਉਹ ਜ਼ਰੂਰ ਨੋਟ ਕਰਵਾ ਦਾਂਗੇ।
ਇਹਦਾ ਕਾਫ ਹੈ ਜੀ, ਫੀਮੇਲ ਕਾਫ।
ਸੋ ਵੀਰ ਜੀ, ਦੂਜੇ ਨੰਬਰ ਤੇ ਇੱਕ ਆਪਣੇ ਕੋਲ ਇਹ ਵਹਿੜ ਆ ਗਈ ਹੈ ਜੀ।
ਹਾਂਜੀ, ਬਿਲਕੁਲ ਜੀ।
ਤੇ ਇਹ ਵੀਰ ਜੀ ਕਿੰਨਵਾਂ ਸੂਆ ਸੂਈ ਆ?
ਇਹ ਦੂਸਰੀ ਵਾਰ ਸੂਈ ਹੈ, ਬਟ ਥੋੜੀ ਫਿੱਕੀ ਆ, ਪਰ ਦੁੱਧ ਇਸ ਟਾਈਮ 20 ਲੀਟਰ ਇਹਦੇ ਥੱਲੇ ਤਿਆਰ ਆ।
ਠੀਕ ਹੈ ਜੀ।
ਹਾਂਜੀ, ਸਵੇਰੇ ਇਹਦੀ 7 ਵਜੇ ਦੀ ਚਵਾਈ ਹੈ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਮਗਰ ਤੇ ਬੱਚਾ ਕੀ ਆ ਗਿਆ?
ਇਹਦੇ ਪਿੱਛੇ ਮੇਲ ਕਾਫ ਹੈ।
ਮੇਲ ਕਾਫ ਆ ਗਿਆ ਦੋਸਤੋ। ਤੇ ਕਿੰਨੇ ਦਿਨ ਦੀ ਸੂਈ ਜੀ?
ਇਹ ਹੋ ਗਈ ਅੱਜ ਜੀ ਇਹਨੂੰ 14 ਦਿਨ ਹੋ ਗਏ ਜੀ।
ਠੀਕ ਹੈ ਜੀ। ਸੋ ਕਿਸਾਨ ਵੀਰੋ, 14 ਦਿਨ ਵੀਰ ਹੋਣਾ ਦੱਸ ਹੀ ਦਿੱਤਾ। ਬਾਕੀ ਵੀਰ ਜੀ, ਜਿਹੜਾ ਰੈਡੀ ਕਿੰਨਾ ਮਿਲੇਗਾ ਦੁੱਧ? 18 ਲੀਟਰ ਹੋ ਜਾਏਗਾ?
ਹਾਂ, 18 ਲੀਟਰ ਬਿਲਕੁਲ ਜੀ, ਪੱਕਾ ਜੀ।
18 ਲੀਟਰ ਕਿਸਾਨ ਵੀਰੋ ਜਿਹੜਾ ਦੁੱਧ ਇਸ ਦੇ ਥੱਲੇ ਬਿਲਕੁਲ ਤਿਆਰ ਮਿਲ ਜੂਗਾ। ਵੈੜ HF ਹੈਗੀ ਆ, ਥੋੜੀ ਜਿਹੀ ਵੀਰ ਵੱਲੋਂ ਕਿਹਾ ਗਿਆ ਵੀ ਥੋੜੀ ਜਿਹੀ ਲਿੱਸੀ ਫਿੱਕੀ ਜ਼ਰੂਰ ਆ, ਪਰ ਜਿਹੜੀ ਨਾ ਮਤਲਬ ਕਿ 20 ਪਲੱਸ ਵੀ ਦੁੱਧ ਕਰ ਸਕਦੀ ਆ।
ਪਰ ਚਵਾਈ ਬਹੁਤ ਵਧੀਆ। ਹਾਂ,
ਅੱਗੇ ਸਮਾਂ ਜਿਹੜਾ ਬਿਲਕੁਲ ਠੰਡਾ ਆ ਰਿਹਾ ਤੇ ਠੀਕ ਹੈ ਜੀ।
ਠੰਡਾ ਆ ਰਿਹਾ, 25 ਲੀਟਰ ਤੱਕ ਆਰਾਮ ਨਾਲ।
ਮਗਰ ਮੇਲ ਕਾਫ ਸੀ ਨਾ ਜੀ?
ਹਾਂਜੀ।
ਤੋਰ ਲਗੇ ਇਹਨੂੰ ਖੋਲ ਕੇ ਵੀ ਮਾੜਾ ਕੱਢ ਦੋ ਨੇੜੇ ਗੇੜਾ ਇੱਥੇ। ਬਾਕੀ ਥਾਂ ਲੇਵੇ ਦੀ ਵੀਰੇ ਉਹ ਵੈੜ ਵੀ ਬਹੁਤ ਸਾਫ ਆ।
ਬਹੁਤ ਜ਼ਿਆਦਾ ਸਾਫ ਹੈ ਬਿਲਕੁਲ।
ਤੇ ਚੁਆਈ ਮੌਕੇ ਤੇ ਤੁਸੀਂ ਆ ਕੇ ਦੂਰੋਂ ਨੇੜੇ ਆਉਣਾ।
ਦੁੱਧ ਕਿਸੇ ਥਾਂ 'ਚ ਵੀ ਵੱਧ ਘੱਟ ਨਹੀਂ ਜੀ, ਨਾ ਮੱਝ ਦੇ ਨਾ ਇਹਦੇ।
ਠੀਕ ਹੈ ਜੀ, ਠੀਕ ਹੈ। ਠੀਕ ਹੈ ਵੀਰ ਜੀ, ਮੋੜ ਲਈਏ। ਬਾਕੀ ਦੋਸਤੋ ਮੌਕੇ ਤੇ ਪਹੁੰਚ ਕੇ ਤਸੱਲੀ ਜਿਹੜੀ ਤੁਹਾਡੀ ਆਪਦੀ ਖੁਦ ਦੀ ਹੋਣੀ ਹੈ ਵੀਰੇ, ਉਹ ਤਸੱਲੀ ਤੁਸੀਂ ਆਪ ਖੁਦ ਜ਼ਰੂਰ ਕਰਿਓ।
ਇਹਦੀ ਸਵੇਰੇ 7 ਵਜੇ ਦੀ ਚਵਾਈ ਹੈ, ਟਾਈਮ 6 ਵਜੇ।
ਬੇਸ਼ੱਕ ਮੇਰੀ ਨਿਗਾਹ ਦੇ ਵਿੱਚ ਦੋਸਤੋ ਬਿਲਕੁਲ ਸਹੀ ਹੈ, ਪ੍ਰੋਪਰ ਆ। ਬਾਕੀ ਚੁਆਈ ਹੈ ਦੋਸਤੋ, ਤੁਸੀਂ ਆਪਦੀ ਮੌਕੇ ਤੇ ਖਰੀਦਣ ਦੇ ਟਾਈਮ ਜ਼ਰੂਰ ਕਰਿਆ ਕਰਨਾ। ਮਗਰ ਮੇਲ ਕਾਫ ਆ ਦੋਸਤੋ, ਵੀ ਨਜ਼ਰ ਮਾਰ ਸਕਦੇ ਹੋ।
ਬਾਕੀ ਦੋ ਟਾਈਮ ਤਿੰਨ ਟਾਈਮ ਚਵਾਈ ਕਰਨ ਜਿਸ ਤਰ੍ਹਾਂ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਆ। ਸੋ ਹਰਵੇਲ ਵੀਰ ਜੀ, ਕੀ ਮੁੱਲ ਰੱਖਦੇ ਆ, ਕੀ ਇਹਦਾ?
ਮੁੱਲ ਇਹਦਾ 45,000 ਦੀ, ਮਾਨਤਾਨ ਕੀਤਾ ਜਾਊਗਾ।
ਠੀਕ ਹੈ ਜੀ। ਸੋ ਇਹ ਸਨ ਕਿਸਾਨ ਵੀਰੋ ਵੀਰ।
ਬਿਲਕੁਲ ਦੋਨਾਂ ਦਾ ਜੈਨੂਅਨ ਰੇਟ ਆ, ਕੋਈ ਜ਼ਿਆਦਾ।
ਠੀਕ ਹੈ ਜੀ, ਠੀਕ ਹੈ, ਬਿਲਕੁਲ ਜੀ। ਇਹ ਸਨ ਵੀਰ ਹੋਣਾ ਦੇ ਕੋਲ ਕਿਸਾਨ ਵੀਰੋ ਦੋ ਜਿਹੜੇ ਐਨੀਮਲ, ਦੋਵੇਂ ਸੇਲ ਵਾਸਤੇ ਅਵੇਲੇਬਲ ਨੇ। ਨੰਬਰ ਵੀਰ ਹੋਣਾ ਦੇ ਆਪਾਂ ਵੀਡੀਓ ਵਿੱਚ ਵੀ ਚੱਲਦੇ ਕਰਾਂਗੇ। ਸੋ ਇੱਕ ਜਿਹੜੀ ਰਿਕਾਰਡਿੰਗ ਆ ਦੋਸਤੋ ਤੁਹਾਨੂੰ ਮਿਲਕ ਦੀ, ਉਹ ਵੀ ਇੱਕ ਟਾਈਮ ਦੀ ਜ਼ਰੂਰ ਆਪਾਂ ਦਿਖਾ ਦਿੰਦੇ ਆ ਮੌਕੇ ਤੇ। ਹੁਣ ਜਿਹੜਾ ਟਾਈਮ ਆ ਦੋਸਤੋ 6 ਵਜੇ ਦਾ ਹੋਇਆ, 6 ਵਜੇ ਵੀਰ ਹੋਣੀ ਟਾਈਮ ਟੂ ਟਾਈਮ ਚੁਆਈ ਕੀਤੀ ਆ, ਸਵੇਰ ਵੀ 6 ਵਜੇ, ਹੁਣ ਵੀ 6 ਵਜੇ ਚੁਆਈ ਕਰਨ ਜਾ ਰਹੇ ਆ। ਉਹ ਵੀਡੀਓ ਦੇ ਵਿੱਚ ਆਪਾਂ ਜ਼ਰੂਰ ਤੁਹਾਨੂੰ ਇੱਕ ਸ਼ਾਰਟ ਪਾ ਦੇਵਾਂਗੇ ਦੋਸਤੋ, ਤੁਸੀਂ ਜ਼ਰੂਰ ਉਹ ਵੇਖ ਸਕਦੇ ਹੋ ਚੁਆਈ ਕਿੱਦਾਂ ਦੀ ਹੈਗੀ ਆ।
ਸਵੇਰੇ ਵੀ ਇਹਦੀ ਪ੍ਰੋਪਰ 6 ਵਜੇ ਦੀ ਚੁਆਈ ਸੀ, ਹੁਣ ਵੀ 6 ਵੱਜ ਕੇ ਕਰੀਬ 5 ਮਿੰਟ ਹੋ ਗਏ ਆ।
ਠੀਕ ਹੈ ਜੀ।
ਤਾਂ
ਸੋ ਕਿਸਾਨ ਵੀਰੋ, ਜਿਹੜਾ ਸਮਾਂ
ਬਾਕੀ ਦੁੱਧ ਜ਼ਿਆਦਾ ਵੀ ਹੋ ਸਕਦਾ ਆਪਾਂ ਲੈ ਆ ਬਾਲਟੀ ਰੱਖ
ਠੀਕ ਹੈ, ਫੜਾ ਦਿਓ ਪੁੱਤ, ਅੱਗੇ ਫੜਾ ਦਿਓ, ਰੱਖ ਦਿਓ, ਪਈ ਰਹਿੰਦੇ।
ਭਈਆ ਵੀ ਦੇਖ ਸਕਦੇ।
ਠੀਕ ਹੈ ਜੀ। ਆਹ ਬਾਲਟੀ ਦੋਸਤੋ ਜਿਹੜੀ ਦੂਜੀ ਯੂਜ਼ ਕਰਨ ਲੱਗੇ ਆ, ਬਿਲਕੁਲ ਖਾਲੀ ਬਾਲਟੀ ਵੀਰ ਉਹਨਾਂ ਨੂੰ ਫੜਾ ਦਿੱਤੀ ਆ। ਇੱਕ ਜਿਹੜੀ ਬਾਲਟੀ ਵੀਰ ਹੋਣਾ ਵੱਲੋਂ ਜਿਹੜੀ ਫਿਲ ਕਰ ਦਿੱਤੀ ਗਈ ਸੀਗੀ, ਤੇ ਜਿਹੜਾ ਲਾਸਟ ਤੇ ਆਪਾਂ ਜਿਹੜਾ ਇਸ ਦੀ ਮਿਣਤੀ ਆ ਦੋਸਤੋ, ਉਹ ਤੁਹਾਨੂੰ ਲੀਟਰ ਮਾਰ ਕੇ ਜ਼ਰੂਰ ਇੱਕ ਵਾਰੀ ਚੈੱਕ ਕਰਾ ਦਾਂਗੇ ਜਿੱਥੋਂ ਤੱਕ ਮੇਰੀ ਨਿਗਾਹ ਦੇ ਵਿੱਚ ਹੈਗਾ। ਤੇ
ਬਾਕੀ ਪਰਮਾਤਮਾ ਨੂੰ ਪਤਾ ਕਿਸ ਤਰ੍ਹਾਂ ਇਹ ਸਮੁੰਦਰ ਹੁੰਦਾ ਹੀ ਗਹਿਰਾ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ, ਵੱਧ ਵੀ ਸਕਦਾ ਘੱਟ ਵੀ ਸਕਦਾ, ਬਟ ਜਿਸ ਹਿਸਾਬ ਨਾਲ ਲੱਗ ਰਿਹਾ ਕਿ ਬਹੁਤ ਹੀ ਵਧੀਆ ਹੋਊਗਾ।
ਜੀ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ। ਠੀਕ ਹੈ ਜੀ, ਠੀਕ। ਬਾਕੀ ਦੋਸਤੋ ਜਿਹੜੀ ਸਾਡੀ ਜ਼ਿੰਮੇਵਾਰੀ ਬਣਦੀ ਆ ਵੀ ਮੌਕੇ 'ਤੇ ਵੀਰ ਹੋਣਾ ਕੋਲ ਪਹੁੰਚੇ ਸੀ, ਕਿਸੇ ਥਾਂ 'ਤੇ ਵੀ ਜਦੋਂ ਮੌਕੇ 'ਤੇ ਪਹੁੰਚ ਗਏ, ਈਵਨਿੰਗ ਟਾਈਮ ਹੋਵੇ, ਮਾਰਨਿੰਗ ਹੋਵੇ, ਤੇ ਪ੍ਰੈਫਰੈਂਸ ਜਿਹੜੀ ਆਪਾਂ ਜ਼ਰੂਰ ਦਿੰਦੇ ਹਾਂ ਚਵਾਈ ਨੂੰ ਵੀ ਜਿਹੜੀ ਤੁਹਾਡੇ ਅੱਗੇ ਮੁੱਖ ਰੱਖੀ ਜਾਵੇ।
ਹਾਂਜੀ, ਆਹ ਲੀਟਰ ਫੜੋ ਬੇਟਾ।
ਤੇ
ਆਹ ਦੇਖੋ ਜੀ, ਆਪਾਂ ਫਿਰ ਵੀ ਦੋ ਵਾਰੀ ਦੁੱਧ ਨੂੰ ਪਲਟਾਂਗੇ।
ਜੀ ਜੀ,
ਪੁੱਤਰ ਸਾਈਡ ਕਰ ਲਾ।
ਸਾਈਡ ਤੇ ਪੁੱਤਰ ਕਰ ਲਓ। ਆ ਦੋਸਤੋ, ਵੀਰ ਨੇ ਇੱਕ ਦੋ ਵਾਰੀ ਲੱਦਾ ਮਾਰਨ ਤੋਂ ਬਾਅਦ ਬਿਲਕੁਲ ਜਿਹੜੀ ਝੱਗ ਇਸਦੀ ਮਾਰ ਕੇ ਆਪਾਂ ਇਹਦੀ ਜਿਹੜੀ ਮਿਣਤੀ ਕਰਾਵਾਂਗੇ।
1, 2, 3, 4, 5, 6, 7। ਤੇ ਉੱਪਰ ਦੋਸਤੋ ਤੁਸੀਂ ਹਾਫ ਵੇਖ ਸਕਦੇ ਹੋ, 7 ਲੀਟਰ ਐਂਡ ਉੱਪਰ ਹਾਫ ਦੋਸਤੋ ਲੀਟਰ ਕਾਊਂਟ ਕਰ ਸਕਦੇ ਆ ਵੀ 7.5 ਲੀਟਰ ਦੋਸਤੋ ਜਿਹੜੀ ਹੁਣ ਮੌਕੇ ਦੀ ਚੁਆਈ ਵੀਰ ਵੱਲੋਂ ਕੀਤੀ ਗਈ ਆ।
ਹਾਫ ਤੋਂ ਥੋੜਾ ਜਿਹਾ।
ਬਾਕੀ ਦੋਸਤੋ ਦੋ ਡੰਗ ਦੀ ਚੁਆਈ ਕਰਕੇ, ਤਿੰਨ ਡੰਗ ਦੀ ਚੁਆਈ ਕਰਕੇ ਤੁਸੀਂ।
ਦੋ ਦੀ ਕਰਨ, ਤਿੰਨ ਦੀ ਕਰਨ, ਕਰੀਬ ਆਪਾਂ 12 ਕਹਾਂਗੇ, ਹੋ ਸਕਦਾ ਮੱਝ ਥੱਲੇ 14.5 ਵੀ ਹੋਵੇ, 14 ਵੀ ਹੋਵੇ, 13 ਵੀ ਹੋਵੇ, ਪਰ ਆਪਾਂ ਪੱਕਾ ਦੁੱਧ 12 ਕਹਾਂਗੇ।
ਠੀਕ ਹੈ ਵੀਰ ਜੀ। ਸੋ ਦੋਸਤੋ ਇੱਕ ਹੋਰ ਜਿਹੜੀ ਨੋਟ ਗੱਲ ਕਰਾ ਦਿੰਦੇ ਆ, ਬਿਲਕੁਲ ਜਿਹੜਾ ਥਣ ਲੇਵਾ ਉਹ ਨੁੱਚੜ ਗਿਆ, ਤੁਹਾਨੂੰ ਵਿਖਾ ਦਿੰਦੇ ਆ, ਬਿਲਕੁਲ ਨੁੱਚੜ ਗਿਆ, ਕੋਈ ਵਿਖਾਲਾ ਨਹੀਂ ਰਹਿ ਗਿਆ, ਤੁਸੀਂ ਵੇਖ ਸਕਦੇ ਹੋ ਬਿਲਕੁਲ ਨਾਰਮਲ ਥਣ ਵੀ ਬਿਲਕੁਲ ਨਿਚੋੜ ਗਈ ਆ।
ਹਾਂਜੀ, ਬਿਲਕੁਲ ਜੀ।
ਸੋ ਜਿਸ ਜਿਸ ਮੇਰੇ ਵੀਰ ਭਰਾ ਨੂੰ ਸਮਝ ਵਿੱਚ ਆਵੇ ਉਹ ਜ਼ਰੂਰ ਖਰੀਦ ਸਕਦਾ ਦੋਸਤੋ। ਤੇ ਵੀਰ ਹਰਵੇਲ ਜੀ, ਇੱਕ ਵਾਰੀ ਜਿਹੜੇ ਕੰਟੈਕਟ ਨੰਬਰ ਬੋਲ ਕੇ ਜ਼ਰੂਰ ਦੱਸ ਦਈਏ ਇੱਕ ਵਾਰੀ ਫੇਰ ਜੀ।
ਬੜਾ ਕੱਟੀ ਛੱਡਿਓ ਇਸ ਨੇ। 99063 82025, 99063 82025।
ਹਾਂਜੀ, ਠੀਕ ਠੀਕ ਆ। ਸੋ ਕਿਸਾਨ ਵੀਰੋ, ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਇੱਕ ਨਵੀਂ ਵੀਡੀਓ ਦੇ ਨਾਲ ਜੀ।